पीजीआई गरीबਾਂ ਦੇ ਜਾਣ ਵਾਸਤੇ ਆ ਜਾਣਕਾਰੀ ਬਹੁਤ ਅਨਮੋਲ ਹੈ ਸੁਣਿਓ ਸਿਰ ਲੈ ਕਰਿਓ ਗਰੀਬਾਂ ਨੂੰ ਜਾਣਕਾਰੀ ਦਿਓ ਆਪਣੀਆਂ ਫਿਲਮਾਂ ਚ ਵੀ पीजीआई ਕਿਵੇਂ ਜਾਣਾ ਹੈ ਗਰੀਬਾਂ ਨੂੰ ਇੱਕ ਇੱਕ ਲਾਈਨ ਦੱਸੋ ਵੀ ਇੱਥੇ 14 ਨੰਬਰ ਕਾਊਂਟਰ ਤੇ ਮੈਡੀਕਲ ਦੀ ਪਰਚੀ ਬਣਦੀ ਹੈ ਗਰੀਬਾਂ ਨੂੰ ਇਹ ਦੱਸੋ ਵੀ ਸਵੇਰੇ 6 ਵਜੇ ਜਾਣਾ 11 ਵਜੇ ਐਮਰਜੈਂਸੀ ਨਹੀਂ ਜਾ ਕੇ ਦਾਖਲ ਹੋ ਜਾਣਾ ਉਸ ਤੋਂ ਬਾਅਦ ਚ ਪਿੰਡ ਆ ਕੇ ਕਹਿੰਦੇ ਹੋ पीजीआई ਕੋ ਪੁੱਛਦਾ ਨਹੀਂ ਗਰੀਬਾਂ ਨੂੰ ਇਹ ਦੱਸੋ ਵੀ ਪੀਜੀਆਈ ਦੀ ਆਪੀਡੀ ਚ ਦੂਸਰੀ ਮੰਜ਼ਲ ਤੇ ਆਰਥੋ ਵਾਲੇ ਡਾਕਟਰ ਬੈਠੇ ਨੇ 10 ਰੁਪਏ ਚ ਦੇਖਦੇ ਨੇ ਸ਼ਾਮ ਨੂੰ 5 ਵਜੇ ਤੱਕ ਗਰੀਬਾਂ ਨੂੰ ਇਹ ਦੱਸੋ ਵੀ ਸਕਿਨ ਦੀਆਂ ਪ੍ਰੋਬਲਮਾਂ ਨੇ ਜਿਹੜੀਆਂ ਉਹ ਪੰਜਾਬ ਨਹੀਂ ਦੁਨੀਆ ਪਰਚ ਕੋਈ ਠੀਕ ਨਹੀਂ ਕਰ ਸਕਦਾ 5ਵੀਂ ਮੰਜ਼ਲ ਤੇ ਪੀਜੀਆਈ ਸਕਿਨ ਵਾਲੇ ਬੈਠਦੇ ਨੇ 150 ਰੁਪਏ ਚ ਠੀਕ ਹੋ ਜਾਂਦਾ ਬੰਦਾ ਮੈਂ ਹਜ਼ਾਰਾਂ ਠੀਕ ਹੁੰਦੇ ਦੇਖੇ ਨੇ ਕਬ ਦੀ 25 ਸਾਲ ਦੀ ਉਮਰ ਚ ਕਦੇ ਗਿੱਪੀ ਗਰੇਵਾਲ ਚਲਿਆ ਗਿਆ ਕਦੇ ਜਿੰਨੀ ਚਲਿਆ ਗਿਆ ਕਦੇ ਫਲਾਣਾ ਚਲਿਆ ਗਿਆ ਇੱਕ ਜਿਹੜਾ ਵੋਟਾਂ 'ਚ ਖੜਿਆ ਸੀ ਉਹ ਵੀ ਗਿਆ ਕਮਾਲ ਦੀ ਗੱਲ ਹੈ ਯਾਰ ਇੰਨੇ ਤੁਸੀਂ ਐਕਟਰ ਆਪਣੇ ਆਪ ਨੂੰ ਫੇਲ ਹੋ ਗਏ ਵੀ ਤੁਸੀਂ ਹੁਣ ਸੰਸਥਾਵਾਂ ਦੇ ਕੋਲੇ ਜਾ ਕੇ ਉੱਥੇ ਹਜ਼ਾਰ-ਹਜ਼ਾਰ ਰੁਪਏ ਦੇ ਪੈਕੇਟ ਜੇ ਦੇ ਆਉਣੀਓ ਕਮਾਲ ਹੋ ਗਈ ਯਾਰ ਸੱਚ ਤੋਂ ਬਹੁਤ ਦੂਰ ਹੋ ਗਏ ਤੁਸੀਂ ਲੋਕ